ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਲਾਏ ਜਾ ਰਹੇ ਕੈਂਪ ਲੋਕਾਂ ਲਈ ਬਣ ਰਹੇ ਨੇ ਲਾਹੇਵੰਦ। ਸਬ ਡਿਵੀਜ਼ਨ ਪਾਤੜਾਂ ਦੇ ਲੋਕਾਂ ਲਈ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਸਰਕਾਰੀ ਸੇਵਾਵਾਂ ਲੋਕਾਂ ਨੂੰ ਲੋਕਾਂ ਦੇ ਘਰਾਂ ਨੇੜੇ ਹੀ ਪ੍ਰਦਾਨ ਕਰਨ ਲਈ ਸ਼ੁਰੂ ਕੀਤੇ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਕੈਂਪਾਂ ਵਿੱਚ ਲੋਕਾਂ ਲਈ ਕਾਫੀ ਲਾਹੇਵੰਦ ਸਾਬਤ ਹੋ ਰਹੇ ਨੇ। ਅੱਜ ਨੌਂ ਫਰਵਰੀ ਦਿਨ ਸ਼ੁੱਕਰਵਾਰ ਨੂੰ ਸ਼ਾਮ ਤਿੰਨ ਵਜੇ ਸਬ ਡਿਵੀਜ਼ਨ ਪਾਤੜਾਂ ਦੇ ਵੱਖ-ਵੱਖ ਪਿੰਡਾਂ ਵਿੱਚ ਲਾਏ ਗਏ ਸੋਲਾਂ ਕੈਂਪਾਂ ਸੰਬੰਧੀ S D M Patran Manjeet Kaur ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹਨਾਂ ਕੈਂਪਾਂ ਵਿੱਚ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰ ਸਮੇਤ ਬੀਡੀਪੀਓ ਦੁਆਰਾ ਕੈਂਪਾਂ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਦਾ ਮੌਕੇ ਤੇ ਹੀ ਹੱਲ ਕੀਤਾ ਜਾਂਦਾ ਹੈ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ।
ਸਾਰਿਆਂ ਨੂੰ ਪਹਿਲਾਂ ਤਾਂ ਮੈਂ ਆਪਣੀਆਂ ਸ਼ੁਭ ਇੱਛਾਵਾਂ ਭੇਟ ਕਰਦੀ ਹਾਂ। ਨਾਲ ਹੀ ਮੈਂ ਦੱਸਣਾ ਚਾਹੁੰਦੀ ਹਾਂ ਕਿ ਆਪਾਂ ਛੇ ਤਰੀਕ ਤੋਂ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਪਿੰਡ-ਪਿੰਡ ਦੇ ਵਿੱਚ ਆਪਾਂ ਜਾ ਕੇ ਕੈਂਪ ਲਾ ਰਹੇ ਆ। ਗਵਰਨਮੈਂਟ ਵੱਲੋਂ ਇਹ ਕੈਂਪ ਲਾਏ ਜਾ ਰਹੇ ਨੇ ਤਾਂ ਕਿ ਲੋਕਾਂ ਨੂੰ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਦਾ ਹੱਲ ਹੈ, ਉਹਨਾਂ ਦੇ ਘਰ ਦੇ ਨੇੜੇ ਮਿਲ ਸਕੇ। ਇਸ ਮੰਤਵ ਦੇ ਨਾਲ ਇਹ ਪੰਜਾਬ ਸਰਕਾਰ ਵੱਲੋਂ ਨਵਾਂ ਕਨਸੈਪਟ ਸ਼ੁਰੂ ਕੀਤਾ ਗਿਆ ਤੇ ਇਹ ਕੈਂਪਾਂ ਦੇ ਰਾਹੀਂ ਸਾਡੇ ਸਾਰੇ ਡਿਪਾਰਟਮੈਂਟ ਦੇ ਆਫੀਸਰਸ ਨੇ ਜਿਹੜੇ ਉੱਥੇ ਜਾ ਕੇ ਕੈਂਪ ਲਾਉਂਦੇ ਨੇ। ਇੱਕ ਦਿਨ ਦੇ ਵਿੱਚ ਆਪਾਂ ਚਾਰ ਕੈਂਪ ਲਾ ਰਹੇ ਹਾਂ ਤੇ ਚਾਰ ਪਿੰਡ ਕਵਰ ਕਰ ਰਹੇ ਹਾਂ ਇੱਕ ਦਿਨ ਦੇ ਵਿੱਚ। ਸੋ ਇਦਾਂ ਇਸ ਸ਼ਡਿਊਲ ਦੇ ਅਕੋਰਡਿੰਗ ਸਾਡਾ ਇੱਕ ਮਾਰਚ ਨੂੰ ਸਾਡੇ ਪਾਤੜਾਂ ਸਬ ਡਿਵੀਜ਼ਨ ਦੇ ਪਿੰਡ ਕਵਰ ਹੋ ਜਾਣਗੇ।
ਜੀ।
ਇਹਦੇ ਵਿੱਚ ਹੁਣ ਤੱਕ ਜਿਹੜਾ ਫੁੱਟਫਾਲ ਰਿਹਾ, ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਨੌ ਸੌ ਦੇ ਕਰੀਬ ਸਾਡੇ ਕੋਲ ਪਬਲਿਕ ਚੱਲ ਕੇ ਆਈ ਹੈ, ਜਿਨ੍ਹਾਂ ਦੇ ਵਿੱਚੋਂ ਸਾਡੇ ਕੋਲ ਇੱਕ ਸੌ ਬਵੰਜਾ ਦੇ ਕਰੀਬ ਉਹਨਾਂ ਨੇ ਆਪਣੇ ਮੁੱਦੇ ਡਿਸਕਸ ਕੀਤੇ ਸਾਡੇ ਨਾਲ, ਜਿਨ੍ਹਾਂ ਦਾ ਬਾਹਠ ਦਾ ਹੱਲ ਅਸੀਂ ਐਟ the spot ਕਰਨ ਚ ਕਾਮਯਾਬ ਹੋਏ ਹਾਂ।
ਜੀ। ਜੀ।
ਤੇ ਬਾਕੀ ਦੇ ਜਿਹੜੇ ਇਸ਼ੂ ਪੈਂਡਿੰਗ ਵੀ ਨੇ, ਉਹ ਵੀ ਮੈਂ ਤੁਹਾਨੂੰ ਦੱਸਣਾ ਚਾਹੂੰਗੀ। ਉਹ ਕੋਈ ਬਹੁਤ ਜ਼ਿਆਦਾ ਵੱਡੇ ਕਾਰਨ ਨਹੀਂ ਹੈ।
ਜੀ।
ਉਹਨਾਂ ਦੇ ਡਾਕੂਮੈਂਟੇਸ਼ਨ ਪੂਰੀ ਨਾ ਹੋਣ ਕਾਰਨ ਉਹ ਜਿਹੜਾ ਇੱਕ ਤੋਂ ਦੋ ਦਿਨ ਦਾ ਸਮਾਂ ਲੱਗਦਾ, ਉਹ ਬਾਕੀ ਡਿਪਾਰਟਮੈਂਟ ਦੇ ਨਾਲ ਕਨੈਕਟਿੰਗ ਹੋਣ ਕਰਕੇ, ਉਹਨਾਂ ਦੇ ਡਾਕੂਮੈਂਟਸ ਤਿਆਰ ਹੋਣ ਕਰਕੇ ਇੱਕ ਦੋ ਦਿਨ ਦਾ ਟਾਈਮ ਲੱਗਦਾ। ਸਾਡੀ ਪ੍ਰਾਇਓਰਟੀ ਹੈ ਕਿ ਇਹ ਕੈਂਪ ਦੇ ਵਿੱਚ ਜਿੰਨੇ ਵੀ ਲੋਕ ਆਪਣੀ ਸਰਵਿਸ ਲੈਣ ਆਉਂਦੇ ਨੇ, ਉਹਨਾਂ ਦਾ ਜਲਦੀ ਤੋਂ ਜਲਦੀ ਉਹਨਾਂ ਦਾ ਨਿਪਟਾਰਾ ਉਹਨਾਂ ਦੀ ਮੁਸ਼ਕਲ ਦਾ ਕੀਤਾ ਜਾ ਸਕੇ।
ਜੀ, ਆਉਣ ਵਾਲੇ ਸਮੇਂ 'ਚ ਕੈਂਪ ਲਗਾਤਾਰ?
ਹਾਂਜੀ, ਆਉਣ ਵਾਲੇ ਸਮੇਂ 'ਚ ਕੰਟੀਨਿਊ ਰਹਿਣਗੇ। ਹਰ ਰੋਜ਼ ਚਾਰ ਕੈਂਪ ਲੱਗਦੇ ਨੇ, ਅਲੱਗ-ਅਲੱਗ ਲੋਕੇਸ਼ਨਾਂ ਤੇ ਲੱਗਦੇ ਨੇ। ਉਹ ਮੈਂ ਲਿਸਟ ਤੁਹਾਨੂੰ ਪ੍ਰੋਵਾਈਡ ਕਰਵਾ ਦਿੰਨੀ ਆ ਤੇ ਸਗੋਂ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਚਾਹੂੰਗੀ ਕਿ ਵੱਧ ਤੋਂ ਵੱਧ ਲੋਕਾਂ ਤੱਕ ਅਸੀਂ ਖੁਦ ਵੀ ਪਬਲਿਸਿਟੀ ਕਰ ਰਹੇ ਹਾਂ, ਮੁਨਾਦੀ ਵੀ ਕਰ ਰਹੇ ਹਾਂ। ਪੰਜਾਬ ਸਰਕਾਰ ਵੱਲੋਂ ਵੀ ਪਬਲਿਸਿਟੀ ਵੈਨ ਭੇਜੀ ਹੋਈ ਹੈ, ਉਹ ਵੀ ਪਿੰਡ-ਪਿੰਡ ਤੇ ਘਰ-ਘਰ ਦੇ ਵਿੱਚ ਜਾ ਕੇ ਲੋਕਾਂ ਨੂੰ ਦੱਸ ਰਹੇ ਨੇ। ਤੇ ਤੁਹਾਡੇ ਚੈਨਲ ਦੇ ਜ਼ਰੀਏ ਵੀ ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਸਾਰੇ ਵੱਧ ਤੋਂ ਵੱਧ ਆਪਣੇ ਇਸ ਸਹੂਲਤ ਦਾ ਫਾਇਦਾ ਉਠਾਉਣ। ਜਿਸ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਹੈ, ਉਹ ਇਹਨਾਂ ਕੈਂਪਾਂ ਦੇ ਵਿੱਚ ਆ ਕੇ ਆਪਣੀ ਦਿੱਕਤ ਨੂੰ ਦੱਸ ਕੇ ਉਹਦਾ ਹੱਲ ਲੈ ਸਕਦਾ।
Thank you.
Thank.